ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ। ਆਈ ਸੰਗਤ ਦਾ ਬਹੁਤ ਧੰਨਵਾਦ। ਦੋ ਲਾਈਨਾਂ ਸੁਣਾਉਂਦਾ ਤੁਹਾਨੂੰ। ਉਹ ਦੁੱਗਰੀ ਪਿੰਡ ਚਮਕੀਲਾ, ਜੰਮਿਆ ਜੱਗ ਤੇ ਗਾਇਕ ਰੰਗੀਲਾ। ਉਹਨੂੰ ਮਹਿਸਮਪੁਰ ਪਿੰਡ ਮਾਰ ਗਏ ਬੰਦੇ ਬੇਦਰਦੀ। ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ। ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ। ਮਾਂ ਕਰਤਾਰ ਕੌਰ, ਪਿਓ ਹਰੀ ਸਿੰਘ ਘਰ ਖੁਸ਼ੀਆਂ ਆਈਆਂ। ਧਨੀ ਰਾਮ ਜਦ ਜੰਮਿਆ ਲੋਕੀ ਦੇਣ ਵਧਾਈਆਂ। ਕਹਿੰਦੇ ਵੱਡਾ ਹੋ ਕੇ ਬੱਚਾ ਹੋਊ ਗਰੀਬੀ ਘਰ ਦੀ। ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ। ਤੂੰ ਲਿਖ ਲਿਖ ਆਪੇ ਗੀਤ ਗਾਉਣ ਦਾ ਕਰਿਆ ਹੀਲਾ, ਤੇਰਾ ਸਨਮੁਖ ਸਿੰਘ ਆਜ਼ਾਦ ਨੇ ਨਾਂ ਰੱਖਤਾ ਚਮਕੀਲਾ। ਤੂੰ ਗੁਰੂ ਸਿੰਦੇ ਨੂੰ ਧਾਰ ਕੇ ਕਰ ਲਈ ਸ਼ਾਗਿਰਦੀ। ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ। ਤੂੰ ਟਕੂਏ ਤੇ ਟਕੂਆ ਖੜ ਕੇ ਗੀਤ ਨਾਲ ਕਰੀ ਚੜ੍ਹਾਈ। ਬਈ ਬਾਪੂ ਸਾਡਾ ਗੁੰਮ ਹੋ ਗਿਆ, ਪਾ ਦਿੱਤੀ ਦੁਹਾਈ। ਓ ਸੁਰਿੰਦਰ ਸੋਨੀਆ ਨੇ ਨਾਲ ਤੇਰੇ ਕੀਤੀ ਹਮਦਰਦੀ। ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ। ਤੂੰ ਗੋਰੇ ਲੱਕ ਨੂੰ ਐਸੀ ਗੋਲ ਗਲੂੰਡੀ ਪਾਈ, ਗੜਵੇ ਵਰਗੀ ਰੰਨ ਨੇ ਲੱਕ ਦੀ ਮਿਣਤੀ ਕਰਵਾਈ। ਤੂੰ ਗੰਢ ਧੁੱਪ ਕਰ ਲਈ ਅਮਰਜੋਤ ਨਾਲ ਉਮਰਾਂ ਭਰਦੀ। ਬਈ ਰਹੂ ਤੈਨੂੰ ਚਮਕੀਲੇ ਦੁਨੀਆ ਚੇਤੇ ਕਰਦੀ। ਤੂੰ ਲਾ ਲਾ ਖਾੜੇ ਪਿੰਡਾਂ ਦੇ ਵਿੱਚ ਭੜਥੂ ਪਾਇਆ, ਤੇਰਾ ਮਾਰਕੀਟ ਵਿੱਚ ਹਰ ਇੱਕ ਗਾਣਾ ਚੜ੍ਹਦਾ ਆਇਆ। ਤੇਰੇ ਸੁਣ ਦੋ ਗਾਣੇ ਗਰਮ ਨਰਮ ਤਪਦੀ ਹਿੱਕ ਠਰਦੀ। ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ। ਆ ਰਾਈਆਂ ਵਾਲਾ ਹੱਥ ਜੋੜ ਕੇ ਕਰਦਾ ਅਰਜ਼ੋਈ, ਸਵਰਗਾਂ ਚੋਂ ਚਮਕੀਲੇ ਨੂੰ ਰੱਬ ਦੇਵੇ ਢੋਈ। ਪਿੰਡ ਮਹਿਸਮਪੁਰ ਨੂੰ ਲੱਗ ਗਈ ਕਾਲਖ ਉਮਰਾਂ ਭਰਦੀ। ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ।
ਇਹ ਸੱਚੀ ਪ੍ਰਧਾਨ ਜੀ।